ਬਸੰਤ ਮੇਲਾ ਫਿਰੋਜ਼ਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਵਿਰਾਸਤ ਸੰਧੂ ਜਿਹੜੇ ਨਾਮੀ ਲੋਕ ਗਾਇਕ ਨੇ, ਉਹ ਪਹੁੰਚੇ ਹੋਏ ਨੇ ਸਟੇਜ ਦੇ ਉੱਪਰ। ਔਰ ਇਹ ਮੇਲਾ ਅੱਜ 27 ਤਰੀਕ ਨੂੰ ਔਰ ਕੱਲ ਵੀ ਇਹ ਮੇਲਾ ਹੋਏਗਾ। ਔਰ ਤੁਹਾਨੂੰ ਦੱਸੀਏ ਕਿ ਜਿਹੜੀ ਇਸ ਵਾਰ ਜਿਹੜੀ ਆਡੀਅੰਸ ਆ, ਉਹ ਘੱਟ ਗਿਣਤੀ ਦੇ ਵਿੱਚ ਪਹੁੰਚੀ ਆ, ਤਾਂ ਕੁਰਸੀਆਂ ਜਿਹੜੀਆਂ ਨੇ ਉਹ ਪਿੱਛੇ ਖਾਲੀ ਦੇਖੀਆਂ ਜਾ ਸਕਦੀਆਂ ਨੇ, ਨਜ਼ਰ ਮਾਰ ਸਕਦੇ ਹੋ। ਜਿਹੜਾ ਪਿਛਲੀ ਵਾਰ ਮੇਲੇ ਦਾ ਰਿਸਪੌਂਸ ਸੀਗਾ, ਇਸ ਵਾਰ ਉਹ ਉਸ ਤਰ੍ਹਾਂ ਲੋਕ ਓਨੀ ਵੱਡੀ ਗਿਣਤੀ ਦੇ ਵਿੱਚ ਨਹੀਂ ਆਏ, ਕਿਉਂਕਿ ਉਮੀਦਾਂ ਜਿਹੜੀਆਂ ਸੀ ਉਹ ਜਤਾਈਆਂ ਜਾ ਰਹੀਆਂ ਸੀ ਕਿ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਆਉਣਗੇ, ਕਿਉਂਕਿ ਕੁਰਸੀਆਂ ਇੱਧਰ ਵੀ ਲਿਆ ਕੇ ਰੱਖੀਆਂ ਹੋਈਆਂ ਨੇ ਔਰ ਇੱਧਰ ਸਕਰੀਨ ਵੀ ਲਾਈ ਗਈ ਸੀ। ਤਾਂ ਫਿਲਹਾਲ ਜਿਹੜੇ ਕੁਰਸੀਆਂ ਨੇ ਉਹ ਖਾਲੀ ਨੇ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਵੱਡਾ ਰਿਸਪੌਂਸ ਸੀ ਜਿਹੜਾ ਉਹ ਮਿਲਿਆ ਸੀਗਾ, ਵੱਡਾ ਰਿਸਪੌਂਸ ਲੋਕਾਂ ਨੂੰ, ਲੋਕ ਦੇਖਣ ਲਈ ਆਏ ਸੀ। ਪਰ ਇਸ ਵਾਰ ਨਾਮੀ ਲੋਕ ਗਾਇਕ ਨੇ, ਪਰ ਦੂਜੇ ਪਾਸੇ ਕੁਰਸੀਆਂ ਜਿਹੜੀਆਂ ਨੇ ਉਹ ਅੱਗੇ ਤੱਕ ਜਿਹੜੀਆਂ ਖਾਲੀ ਪਈਆਂ ਨੇ। ਔਰ ਲਾਸਟ ਟਾਈਮ ਦੱਸੀਏ ਤਾਂ ਜਸਬੀਰ ਜੱਸੀ ਆਏ ਸੀ, ਇੱਥੋਂ ਪਿੱਛੋਂ ਤੱਕ ਜਿਹੜੇ ਲੋਕ ਸੀਗੇ ਉਹ ਦੇਖਣ ਆਏ ਸੀ, ਇਸ ਮੇਲੇ ਨੂੰ ਦੇਖਣ ਆਏ ਸੀ। ਪਰ ਅੱਜ ਦੀ ਗੱਲ ਕਰੀਏ ਤਾਂ ਫਿਲਹਾਲ ਕਿਤੇ ਨਾ ਕਿਤੇ ਇਹ ਵੀ ਫੈਕਟ ਹੋ ਸਕਦਾ ਹੈ ਕਿ ਜਿਹੜੇ ਵਰਕਿੰਗ ਡੇ ਆ, ਵਰਕਿੰਗ ਡੇ ਦਾ ਕਰਕੇ ਲੋਕ ਇਸ ਮੇਲੇ ਦੇ ਵਿੱਚ ਨਾ ਭਾਗ ਲੈ ਸਕੇ ਹੁਣ, ਕਿਉਂਕਿ ਸੈਟਰਡੇ ਸੰਡੇ ਅਗਰ ਪ੍ਰੋਗਰਾਮ ਹੁੰਦਾ ਤਾਂ ਕਿਤੇ ਨਾ ਕਿਤੇ ਵੱਡਾ ਰਿਸਪੌਂਸ ਵੀ ਦੇਖਿਆ ਜਾ ਸਕਦਾ। ਪਰ ਜਿਹੜਾ ਫਿਲਹਾਲ ਦੀ ਘੜੀ ਵਿਰਾਸਤ ਸੰਧੂ ਉਸੇ ਤਰੀਕੇ ਨਾਲ ਜਿਹੜਾ ਆਪਣਾ ਸਟੇਜ ਤੇ ਗਾਉਂਦੇ ਨਜ਼ਰ ਆ ਰਹੇ ਨੇ ਉਸੇ ਜੋਸ਼ ਦੇ ਵਿੱਚ, ਔਰ ਜਿੰਨੀ ਵੀ ਆਡੀਅੰਸ ਉਹਨਾਂ ਨੂੰ ਸੁਣ ਰਹੀ ਆ ਪੂਰੇ ਜੋਸ਼ ਦੇ ਵਿੱਚ ਸੁਣਦੀ ਨਜ਼ਰ ਆ ਰਹੀ ਹੈ ਔਰ ਪੂਰੇ ਜੋਸ਼ ਦੇ ਵਿੱਚ ਜਿਹੜੇ ਗਾਉਂਦੇ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਦੀ ਘੜੀ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ, ਆਖਿਰਕਾਰ ਤੁਸੀਂ ਇਹਨਾਂ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ? ਤਾਂ ਫਿਲਹਾਲ ਦੀ ਘੜੀ ਕੀ ਮੁੱਖ ਕਾਰਨ ਰਿਹਾ ਹੋਵੇਗਾ, ਜਾਂ ਹੋ ਸਕਦਾ ਹੈ ਕਿ ਕੱਲ ਜਿਹੜਾ ਲਾਸਟ ਦਿਨ 28 ਦਾ ਲਾਸਟ ਦਿਨ ਹੈ ਕੱਲ, ਹੋ ਸਕਦਾ ਕੱਲ ਨੂੰ ਵੱਡਾ ਇਕੱਠ ਹੋਵੇ, ਇਹ ਚੀਜ਼ ਦਾ ਵੀ ਅੰਦਾਜ਼ਾ ਜਿਹੜਾ ਉਹ ਲਾਇਆ ਜਾ ਰਿਹਾ ਹੈ। ਔਰ ਅਸੀਂ ਇੱਥੇ ਜਿਹੜੀ ਮੈਨੇਜਮੈਂਟ ਦੇ ਕੁਝ ਅਧਿਕਾਰੀ ਉਹਨਾਂ ਨਾਲ ਗੱਲ ਕੀਤੀ ਆ ਤਾਂ ਉਹਨਾਂ ਦਾ ਕਹਿਣਾ ਹੈ ਕਿ 2 ਦਿਨ ਦਾ ਜਿਹੜਾ ਮੇਲਾ ਹੈਗਾ 27 ਔਰ 28 ਦਾ, ਔਰ ਕੱਲ ਜਿਹੜੀ ਆ ਭੀੜ ਹੋ ਸਕਦੀ ਆ। ਇੱਥੇ ਦੇ ਜਿਹੜੇ ਮੈਨੇਜਮੈਂਟ ਵਾਲੇ ਨੇ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਅਸੀਂ ਜਿਹੜੀ ਆਫ ਰਿਕਾਰਡ ਗੱਲ ਕੀਤੀ ਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੱਲ 28 ਲਾਸਟ ਮੇਲਾ ਹੋ ਸਕਦਾ ਕੱਲ ਤੱਕ ਜਿਹੜਾ ਇੱਥੇ ਜਿਹੜਾ ਇਕੱਠ ਆ ਵੱਡੀ ਗਿਣਤੀ ਦੇ ਵਿੱਚ ਹੋਵੇ, ਹੋ ਸਕਦਾ, ਕਿਉਂਕਿ ਕੱਲ ਵੀ ਵਧੀਆ ਸਿੰਗਰ ਆ ਰਹੇ ਨੇ ਜਿਹੜੇ ਸਰਦੂਲ ਸਿਕੰਦਰ ਦੇ ਫਰਜ਼ੰਦ, ਉਹਨਾਂ ਦੇ ਬੇਟੇ, ਉਹ ਕੱਲ ਨੂੰ ਇੱਥੇ ਗਾਉਣ ਆ ਰਹੇ ਨੇ। ਔਰ ਅੱਜ ਵੀ ਨਾਮੀ ਲੋਕ ਗਾਇਕ ਵਿਰਾਸਤ ਸੰਧੂ ਆ। ਔਰ ਫਿਲਹਾਲ ਦੀ ਘੜੀ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਸ਼ਹੀਦ ਭਗਤ ਸਿੰਘ ਕਾਲਜ ਇੰਜੀਨੀਅਰਿੰਗ ਕਾਲਜ ਦੀਆਂ, ਜਿਸ ਦੇ ਵਿੱਚ ਰਾਜ ਪੱਧਰੀ ਬਸੰਤ ਮੇਲਾ 27 28 ਜਨਵਰੀ 2025 ਚੱਲ ਰਿਹਾ ਹੈ। ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ। ਬਸੰਤ ਮੇਲਾ ਫਿਰੋਜ਼ਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਵਿਰਾਸਤ ਸੰਧੂ ਜਿਹੜੇ ਨਾਮੀ ਲੋਕ ਗਾਇਕ ਨੇ ਉਹ ਪਹੁੰਚੇ ਹੋਏ ਨੇ ਸਟੇਜ ਦੇ ਉੱਪਰ। ਔਰ ਇਹ ਮੇਲਾ ਅੱਜ 27 ਤਰੀਕ ਨੂੰ ਔਰ